Mohali ਦੇ ਪਿੰਡ ਚੱਪੜਚਿੜੀ ਖੁਰਦ ਪਿੰਡ ਦੇ ਕਈ ਨੁਮਾਇੰਦਿਆਂ ਵੱਲੋਂ 15 ਅਕਤੂਬਰ ਨੂੰ ਹੋਣ ਵਾਲੀਆਂ ਪੰਚਾਇਤੀ ਚੋਣਾਂ ਵਿੱਚ ਆਪੋ ਆਪਣੀ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ ਸਨ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਉਮੀਦਵਾਰਾਂ ਦੇ ਨਾਮਜ਼ਦਗੀ ਪੱਤਰ ਰੱਦ ਕਰ ਦਿੱਤੇ ਗਏ ਹਨ, ਜਿਸ ਦੇ ਵਿਰੋਧ ਵਿੱਚ ਅੱਜ ਪਿੰਡ ਵਾਸੀਆਂ ਵੱਲੋਂ ਖਰੜ Landran Road ਉੱਪਰ ਜਾਮ ਲਗਾ ਕੇ ਆਪਣਾ ਰੋਸ ਪ੍ਰਦਰਸ਼ਨ ਜ਼ਾਹਰ ਕੀਤਾ ਗਿਆ। ਪ੍ਰਦਰਸ਼ਨ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਮੋਹਾਲੀ ਤੋਂ ਮੁੱਖ ਸੇਵਾਦਾਰ ਪਰਮਿੰਦਰ ਸਿੰਘ ਸੋਹਾਣਾ ਵੱਲੋਂ ਵੀ ਮੌਕੇ ਤੇ ਪਹੁੰਚ ਕੇ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਅਤੇ ਮੌਜੂਦਾ ਸਰਕਾਰ ਸ਼ਰੇਆਮ ਪੰਚਾਇਤੀ ਚੋਣਾਂ ਵਿੱਚ ਧੱਕਾ ਕਰਵਾ ਰਹੀ ਹੈ ਅਤੇ ਦੂਸਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਦੇ ਕਾਗਜ਼ ਰੱਦ ਕਰਵਾ ਕੇ ਆਪਣੀ ਪਾਰਟੀ ਨੂੰ ਜਿਤਾਉਣ ਦੇ ਵਿੱਚ ਯੋਗਦਾਨ ਪਾ ਰਹੀ ਹੈ, ਜਿਸ ਦੇ ਚੱਲਦੇ ਹੋਏ ਜਾਣਕਾਰੀ ਦਿੰਦੇ ਹੋਏ ਪਰਵਿੰਦਰ ਸਿੰਘ ਸੋਹਾਣਾ, ਮੁੱਖ ਸੇਵਾਦਾਰ, ਸ਼੍ਰੋਮਣੀ ਅਕਾਲੀ ਦਲ ਮੋਹਾਲੀ।
ਮੁੱਖ ਮੰਤਰੀ ਭਗਵੰਤ ਮਾਨ, ਮੁੱਖ ਮੰਤਰੀ ਭਗਵੰਤ ਮਾਨ, ਮੁੱਖ ਮੰਤਰੀ ਭਗਵੰਤ ਮਾਨ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ।
ਅੱਜ ਪਿੰਡ ਚੱਪੜਚਿੜੀ ਖੁਰਦ ਦੇ ਜਿਹੜੇ ਨੋਮੀਨੇਸ਼ਨ ਰਿਜੈਕਟ ਹੋਏ ਆ, ਉਹਦੇ ਸੰਬੰਧ ਦੇ ਵਿੱਚ ਸਾਰੇ ਪਿੰਡ ਵਾਸੀ ਇੱਥੇ ਇਕੱਤਰ ਹੋਏ ਆ ਔਰ ਰੋਡ ਜਾਮ ਕੀਤਾ। ਸੋ ਇਹ ਜਿਹੜੀ ਧੱਕੇਸ਼ਾਹੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ, ਉਸ ਸੰਬੰਧ ਦੇ ਵਿੱਚ ਮੈਂ ਉਹਨਾਂ ਅਫਸਰਾਂ ਨੂੰ ਵੀ ਇਹ ਕਰਦਾ ਹਾਂ ਕਿ ਸਮਾਂ ਇੱਕੋ ਜਿਹਾ ਨਹੀਂ ਰਹਿੰਦਾ ਔਰ ਜਿਹੜਾ ਤੁਸੀਂ ਇਹ ਨੋਮੀਨੇਸ਼ਨ ਰਿਜੈਕਟ ਕੀਤੇ ਆ, ਇਹਦੇ ਖਿਲਾਫ ਅਸੀਂ ਕਾਨੂੰਨੀ ਲੜਾਈ ਵੀ ਲੜਾਂਗੇ ਔਰ ਜਦੋਂ ਤੱਕ ਸਾਨੂੰ ਉਸ ਦੀ ਕਾਪੀ ਨਹੀਂ ਮਿਲਦੀ ਕਿ ਕਿਹੜੇ ਰੀਜ਼ਨ ਰੱਖ ਕੇ ਤੁਸੀਂ ਰਿਜੈਕਟ ਕੀਤੇ ਆ, ਉਦੋਂ ਤੱਕ ਇਹ ਧਰਨਾ ਅਸੀਂ ਬਰਕਰਾਰ ਰੱਖਾਂਗੇ।
ਕੀ ਨਾਮ ਬੀਬੀ?
ਬੀਬੀ ਕਰਨੈਲ ਕੌਰ। ਦੂਸਰੀ ਵਾਰਡ ਨੰਬਰ ਤੇ ਮੈਂ ਖੜੀ ਸੀ ਜੀ। ਮੈਨੂੰ ਚਾਰ ਵਾਰੀ ਮੋੜਿਆ ਉਹਨਾਂ ਨੇ। ਸਾਰੇ ਕਾਗਜ਼ ਮੈਂ ਸੈੱਟ ਕਰ ਕਰਕੇ ਹੇਠ ਤੇ ਦੁਬਾਰੇ ਜਾਈ। ਮੈਨੂੰ ਉਹਨਾਂ ਨੇ ਕਿਹਾ, "ਬੀਬੀ ਜੀ, ਤੁਸੀਂ ਚਲੇ ਜਾਓ, ਤੁਹਾਡੀ ਕੋਈ ਲੋੜ ਨਹੀਂ, ਤੁਹਾਡੀ ਫਾਈਲ ਸੈੱਟ ਹੋ ਗਈ।" ਇਸ ਤਰ੍ਹਾਂ ਕਰਕੇ ਜੀ ਮੈਂ ਪੂਰੇ ਟਾਈਮ ਨਾਲ, ਕੱਲ੍ਹ ਵੀ ਅਸੀਂ ਗਏ ਤੇ 3 ਵਜੇ, ਕੱਲ੍ਹ ਵੀ ਸਾਨੂੰ ਆਮ ਆਦਮੀ ਪਾਰਟੀ ਨੇ ਸਾਡੇ ਨਾਲ ਧੱਕਾ ਕਰਿਆ ਜੀ। ਮੇਰੇ ਬਰੋਬਰ ਆਮ ਆਦਮੀ ਪਾਰਟੀ ਦੀ ਇੱਕੋ ਜਨਾਨੀ ਖੜੀ ਸੀ ਇੱਧਰ ਤੇ ਇਕੱਲੀ ਮੈਂ ਖੜੀ ਸੀ। ਹਾਂਜੀ, ਮੇਰੇ ਪਿੱਛੇ ਕੋਈ